ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਇੱਕ ਖਾਸ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਕੁਝ ਲੋਕ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ ਤੇ ਆਪਣੇ ਪਿੱਛੇ ਯਾਦਾਂ ਦਾ ਖਜ਼ਾਨਾ ਛੱਡ ਜਾਂਦੇ ਨੇ, ਪਰ ਕੁਝ ਲੋਕ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ ਤੇ ਆਪਣੇ ਪਿੱਛੇ ਇੰਨੇ ਕੁ ਕੰਮ ਛੱਡ ਜਾਂਦੇ ਨੇ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਂਦਾ ਰਹੇਗਾ। ਅਜਿਹੀ ਸ਼ਖਸੀਅਤ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਪੰਜ ਵਾਰ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ 8 ਦਸੰਬਰ ਨੂੰ ਜਨਮ ਦਿਨ ਆ ਰਿਹਾ। ਉਹਨਾਂ ਦੇ ਦੇਹਾਂਤ ਤੋਂ ਬਾਅਦ ਇਹ ਉਹਨਾਂ ਦਾ ਪਹਿਲਾ ਜਨਮ ਦਿਨ ਹੈ ਤੇ ਸਮੁੱਚਾ ਪੰਜਾਬ ਉਹਨਾਂ ਦੇ ਕੀਤੇ ਹੋਏ ਕੰਮਾਂ, ਉਹਨਾਂ ਦੇ ਕੀਤੇ ਹੋਏ ਵਿਕਾਸ ਕਾਰਜਾਂ ਨੂੰ ਯਾਦ ਕਰਦਾ ਹੈ। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਵੈਸੇ ਤਾਂ ਜੇ ਸਾਰੇ ਕੰਮਾਂ ਦਾ ਜ਼ਿਕਰ ਕਰਨ ਲੱਗ ਜਾਈਏ ਤਾਂ ਬਹੁਤ ਲੰਬਾ ਇਹ ਪ੍ਰੋਗਰਾਮ ਬਣ ਜਾਏਗਾ, ਪਰ ਕੁਝ ਚੁਣਵੇਂ ਜਿਹੜੇ ਉਹਨਾਂ ਦੇ ਵਿਕਾਸ ਦੇ ਕੰਮ ਜੋ ਮੀਲ ਦੇ ਪੱਥਰ ਸਾਬਤ ਹੋਏ, ਉਹ ਤੁਹਾਡੇ ਸਾਹਮਣੇ ਸਾਂਝੇ ਜ਼ਰੂਰ ਕਰਾਂਗੇ, ਜਿਸ ਨੇ ਇਹ ਦੱਸ ਦਿੱਤਾ, ਕਿਉਂਕਿ ਇੱਕ ਅਜਿਹੀ ਸ਼ਖਸੀਅਤ ਸੀ ਜਿਸ ਨੇ ਤਾਂ ਉਮਰ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਸੇਵਾ ਕੀਤੀ। ਇਸੇ ਖਾਸ ਪ੍ਰੋਗਰਾਮ ਦੇ ਵਿੱਚ ਇੱਕ ਇੱਕ ਕਰਕੇ ਸਾਰਾ ਵੇਰਵਾ ਦਿਆਂਗੇ। ਕਹਿੰਦੇ ਨੇ ਉਹ ਕੌਮਾਂ ਕਦੇ ਵੀ ਤਰੱਕੀ ਨਹੀਂ ਕਰ ਸਕਦੀਆਂ, ਉਹ ਕੌਮਾਂ ਕਦੇ ਵੀ ਅੱਗੇ ਨਹੀਂ ਵੱਧ ਸਕਦੀਆਂ ਜੋ ਆਪਣਾ ਵਿਰਸਾ, ਜੋ ਆਪਣੀ ਵਿਰਾਸਤ ਸੰਭਾਲ ਕੇ ਨਹੀਂ ਰੱਖਦੀਆਂ। ਸ਼ਾਇਦ ਇਹ ਗੱਲ ਲੱਗਦਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੱਲੇ ਬੰਨ੍ਹ ਲਈ ਸੀ, ਕਿਉਂਕਿ ਜਦੋਂ ਵੀ ਉਹਨਾਂ ਦੀ ਸਰਕਾਰ ਬਣੀ ਤਾਂ ਉਹਨਾਂ ਨੇ ਅਜਿਹੀਆਂ ਯਾਦਗਾਰਾਂ ਸਿਰਜੀਆਂ ਜੋ ਨਾ ਸਿਰਫ ਮੀਲ ਦਾ ਪੱਥਰ ਸਾਬਤ ਹੋਈਆਂ, ਬਲਕਿ ਅੱਜ ਵੀ ਲੋਕ ਉਹਨਾਂ ਨੂੰ, ਉਹਨਾਂ ਯਾਦਗਾਰਾਂ ਨੂੰ ਦੇਖਣ ਤੋਂ ਬਾਅਦ ਯਾਦ ਕਰਦੇ ਨੇ। ਭਾਵੇਂ ਉਹ ਵਿਰਾਸਤ ਖਾਲਸਾ ਦੀ ਗੱਲ ਹੋਵੇ ਜਾਂ ਹੋਰ ਜਿੰਨੀਆਂ ਵੀ ਯਾਦਗਾਰਾਂ ਬਣਾਈਆਂ ਗਈਆਂ ਨੇ, ਚੱਪੜ ਚਿੜੀ ਦੀ ਯਾਦਗਾਰ ਹੋਵੇ, ਭਗਵਾਨ ਵਾਲਮੀਕ ਜੀ ਦੀ ਯਾਦਗਾਰ ਹੋਵੇ, ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਉਹਨਾਂ ਨੇ ਬਣਾਈਆਂ। ਪਰ ਸਭ ਤੋਂ ਅਹਿਮ ਯਾਦਗਾਰ, ਜਿਸ ਨੂੰ ਅੱਠਵਾਂ ਅਜੂਬਾ ਵੀ ਕਿਹਾ ਜਾਂਦਾ, ਉਹ ਹੈ ਵਿਰਾਸਤ ਖਾਲਸਾ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਖਾਲਸੇ ਦੇ ਜਨਮ ਸਥਾਨ ਦੀ ਧਰਤੀ ਤੇ ਬਣਿਆ ਹੋਇਆ ਵਿਰਾਸਤ ਖਾਲਸਾ, ਜਿਸ ਨੂੰ ਦੇਖਣ ਦੇ ਲਈ ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ ਔਰ ਦੇਖ ਕੇ ਅਸ਼ਸ਼ ਕਰ ਉੱਠਦੇ ਨੇ, ਇੱਕ ਅਜਿਹਾ ਧਰੋਹਰ ਹੈ ਜੋ ਰਹਿੰਦੀ ਦੁਨੀਆ ਤੱਕ ਰਹੇਗੀ।
ਵਿਰਾਸਤ ਖਾਲਸਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਉਹ ਸੁਪਨਾ ਜੋ ਉਹਨਾਂ ਨੇ ਸਾਲ 1999 ਵਿੱਚ ਵੇਖਿਆ ਸੀ। ਇਹ ਸਰਦਾਰ ਬਾਦਲ ਸਾਹਿਬ ਦੀ ਸੋਚ ਹੀ ਸੀ ਕਿ ਆਉਣ ਵਾਲੀ ਪੀੜ੍ਹੀ ਨੂੰ ਹਾਈਟੈਕ ਟੈਕਨੋਲੋਜੀ ਦੇ ਰਾਹੀਂ ਉਹਨਾਂ ਦੇ ਇਤਿਹਾਸ ਨਾਲ ਜੋੜਿਆ ਜਾਏ, ਕਿਉਂਕਿ ਬਾਦਲ ਸਾਹਿਬ ਦੀ ਸੋਚ ਸੀ ਕਿ ਕੌਮਾਂ ਦੇ ਇਤਿਹਾਸ ਨੂੰ ਸਹੇਜ ਕੇ ਰੱਖਣਾ ਬੇਹੱਦ ਜ਼ਰੂਰੀ ਹੁੰਦਾ ਹੈ। ਇਸੇ ਲਈ ਸਾਲ 1999 ਵਿੱਚ ਖਾਲਸੇ ਦੀ ਜਨਮ ਭੂਮੀ ਤੇ 300ਵੇਂ ਖਾਲਸਾ ਸਾਜਨਾ ਦਿਵਸ ਨੂੰ ਯਾਦਗਾਰੀ ਬਣਾਉਂਦੇ ਹੋਏ ਉਸ ਸਮੇਂ ਦੇ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਨੰਦਪੁਰ ਸਾਹਿਬ ਵਿਖੇ ਵਿਰਾਸਤ ਖਾਲਸਾ ਦਾ ਨੀਂਹ ਪੱਥਰ ਪੰਜ ਪਿਆਰਿਆਂ ਤੋਂ ਰਖਵਾਇਆ, ਜਿਸ ਨੂੰ ਅੱਜ ਦੁਨੀਆ ਅੱਠਵਾਂ ਅਜੂਬਾ ਵੀ ਕਹਿੰਦੀ ਹੈ।
ਲੱਖਾਂ ਦੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆ ਕੇ ਪੰਜਾਬ ਅਤੇ ਸਿੱਖ ਕੌਮ ਦੇ ਇਤਿਹਾਸ ਨਾਲ ਇਸੇ ਵਿਰਾਸਤੇ ਖਾਲਸਾ ਦੇ ਰਾਹੀਂ ਜਾਣੂ ਹੁੰਦੀਆਂ ਨੇ।
ਮੇਰੇ ਪਿੱਛੇ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਣੇ ਵਿਰਾਸਤ ਖਾਲਸਾ ਮਿਊਜ਼ੀਅਮ ਦੀ। ਸਨ 1999 ਦੇ ਵਿੱਚ ਜਦੋਂ ਖਾਲਸਾ ਪੰਥ ਦਾ 300 ਸਾਲਾ ਸਮਾਗਮ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਸੀ, ਉਦੋਂ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਅਨੰਦਪੁਰ ਸਾਹਿਬ ਵਿਖੇ ਬਹੁਤ ਸਾਰੇ ਡਿਵੈਲਪਮੈਂਟ ਦੇ ਕਾਰਜ ਜਿਹੜੇ ਸ਼ੁਰੂ ਕੀਤੇ ਗਏ, ਜਿਨ੍ਹਾਂ ਵਿੱਚ ਖਾਸ ਤੌਰ ਤੇ ਜੇਕਰ ਇਸ ਮਿਊਜ਼ੀਅਮ ਦੀ ਗੱਲ ਕੀਤੀ ਜਾਵੇ ਤਾਂ ਇਸ ਮਿਊਜ਼ੀਅਮ ਦਾ ਨੀਂਹ ਪੱਥਰ ਉਸ ਸਮੇਂ ਰੱਖਿਆ ਗਿਆ। ਇਹ ਕਿਹਾ ਜਾਂਦਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬ੍ਰੇਨ ਚਾਈਲਡ ਹੈ ਇਹ ਮਿਊਜ਼ੀਅਮ, ਤੇ ਅੱਜ ਜਦੋਂ ਇਹ ਮਿਊਜ਼ੀਅਮ ਇਸ ਸ਼ੇਪ ਦੇ ਵਿੱਚ ਹੈ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਇਸ ਮਿਊਜ਼ੀਅਮ ਨੂੰ ਦੇਖਣ ਦੇ ਲਈ ਪੁੱਜਦੀ ਹੈ।
ਵਿਰਾਸਤੇ ਖਾਲਸਾ ਨੂੰ ਅਮੀਰ ਵਿਰਸੇ, ਸਿੱਖ ਇਤਿਹਾਸ ਅਤੇ ਪੰਜਾਬ ਦੇ ਸੱਭਿਆਚਾਰ ਦਾ ਖਜ਼ਾਨਾ ਮੰਨਿਆ ਜਾਂਦਾ ਹੈ ਅਤੇ ਦੱਸਿਆ ਜਾਂਦਾ ਹੈ ਕਿ ਸਰਦਾਰ ਬਾਦਲ ਸਾਹਿਬ ਇੱਕ ਵਾਰ ਇਜ਼ਰਾਈਲ ਗਏ ਹੋਏ ਸਨ, ਜਿੱਥੇ ਉਹਨਾਂ ਨੇ ਹੋਲੋਕਾਸਟ ਤੇ ਬਣਿਆ ਇੱਕ ਅਜਾਇਬ ਘਰ ਵੇਖਿਆ ਸੀ, ਜਿਸ ਤੋਂ ਬਾਅਦ ਸਰਦਾਰ ਬਾਦਲ ਨੇ ਸਿੱਖ ਕੌਮ ਦੇ ਇਤਿਹਾਸ ਬਾਰੇ ਵੀ ਇੱਕ ਅਜਿਹਾ ਹੀ ਅਜਾਇਬ ਘਰ ਬਣਾਉਣ ਦਾ ਸੁਪਨਾ ਵੇਖਿਆ ਅਤੇ ਦੱਸਿਆ ਜਾਂਦਾ ਹੈ ਕਿ ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਵਿਸ਼ਵ ਪ੍ਰਸਿੱਧ ਆਰਕੀਟੈਕਟ ਮੋਸ਼ੇ ਸੈਫਦੀ ਨੇ ਇਜ਼ਰਾਈਲ ਵਾਲਾ ਅਜਾਇਬ ਘਰ ਬਣਾਇਆ ਸੀ। ਉਸੇ ਨੂੰ ਬਾਦਲ ਸਾਹਿਬ ਪੰਜਾਬ ਲੈ ਕੇ ਆਏ ਅਤੇ ਉਸ ਨੂੰ ਵਿਰਾਸਤੇ ਖਾਲਸਾ ਦਾ ਡਿਜ਼ਾਈਨ ਤਿਆਰ ਕਰਨ ਦਾ ਜ਼ਿੰਮਾ ਸੌਂਪਿਆ ਅਤੇ ਹੁਣ ਹਰ ਰੋਜ਼ ਦੁਨੀਆ ਦੇ ਇਸ 8ਵੇਂ ਅਜੂਬੇ ਨੂੰ ਵੇਖਣ ਲਈ ਹਜ਼ਾਰਾਂ ਲੋਕ ਆਉਂਦੇ ਨੇ ਅਤੇ ਇੱਥੇ ਆਉਣ ਵਾਲੇ ਲੋਕਾਂ ਦਾ ਫੁੱਟਫਾਲ ਕਈ ਰਿਕਾਰਡ ਕਾਇਮ ਕਰ ਰਿਹਾ ਹੈ। ਨਾਲ ਹੀ ਇਤਿਹਾਸ ਨੂੰ ਸਹੇਜਿਆ ਹੋਇਆ ਵੇਖ ਕੇ ਸੈਲਾਨੀ ਸਰਦਾਰ ਬਾਦਲ ਨੂੰ ਦੁਆਵਾਂ ਦਿੰਦੇ ਨਹੀਂ ਥੱਕਦੇ।
ਇਜ਼ਰਾਈਲ ਗਏ, ਉੱਥੇ ਅਸੀਂ ਹੋਲੋਕਾਸਟ ਮਿਊਜ਼ੀਅਮ ਹੈ, ਉਹਨਾਂ ਨੇ ਜਿਹੜਾ ਮੈਮੋਰੀਅਲ ਬਣਾਇਆ ਸੀ ਉਹ ਦੇਖਣ ਗਏ ਤੇ ਉਹ ਬਹੁਤ ਹੀ ਟੱਚਿੰਗ ਸੀ।
ਉਹਦੇ ਨਾਲ ਦਾ ਬਣਾਉਣ ਦੀ ਵੀ ਸੋਚ ਲਈ ਵੀ ਪੰਜਾਬ 'ਚ ਹੀ ਬਣਾਉਣਾ।
ਹਾਂਜੀ, ਇਸੇ ਖਿਆਲ ਦੇ ਨਾਲ।
ਅੱਛਾ।
ਤਾਂ ਮੋਸ਼ੇ ਸਾਇਫਦੀ ਸੀਗਾ ਜਿਊ, ਉਹ ਅਮਰੀਕਾ 'ਚ ਵੀ ਰਹਿੰਦਾ ਸੀ ਤੇ ਇਜ਼ਰਾਈਲ ਵੀ ਰਹਿੰਦਾ ਸੀ। ਫੋਰਚੂਨੇਟਲੀ ਉਹਨਾਂ ਦਿਨਾਂ 'ਚ ਉਹ ਇਜ਼ਰਾਈਲ ਮਿਲ ਗਿਆ ਸਾਨੂੰ, ਆਇਆ ਹੋਇਆ ਸੀਗਾ।
ਅੱਛਾ, ਉਹਨੂੰ ਲੱਭ ਲਿਆ ਉਹਨੂੰ।
ਉਹਨੇ ਕਈ ਕਈ ਸਿਟੀਜ਼ ਡਿਵੈਲਪ ਕੀਤੇ ਨੇ ਦੁਨੀਆ ਦੇ, ਮਾਡਰਨ ਸਿਟੀਜ਼।
ਅੱਛਾ।
ਤਾਂ ਫਿਰ ਉਹਨੂੰ ਅਸੀਂ ਇਨਵਾਈਟ ਕੀਤਾ ਪੰਜਾਬ ਤੇ ਸਾਈਟ ਸਿਲੈਕਸ਼ਨ ਦੇ ਲਈ ਮੈਂ ਉਹਨੂੰ, ਬਾਦਲ ਸਾਹਿਬ ਨੇ ਡਿਊਟੀ ਲਾਈ, ਆਪਣੇ ਨਾਲ ਜਾ ਕੇ ਜਿੰਨੇ ਆਪਣੇ ਵੱਡੇ ਤੀਰਥ ਸਥਾਨ ਨੇ ਉਹ ਦਿਖਾਏ, ਅਨੰਦਪੁਰ ਸਾਹਿਬ, ਅੰਮ੍ਰਿਤਸਰ, ਹਾਂਜੀ, ਤਲਵੰਡੀ ਸਾਬੋ, ਮੁਕਤਸਰ। ਤੇ ਉਹਨੇ ਫਿਰ ਅਨੰਦਪੁਰ ਸਾਹਿਬ ਸਿਲੈਕਟ ਕੀਤਾ ਕਿ ਸਾਰਿਆਂ ਨਾਲੋਂ ਵਧੀਆ ਜਗ੍ਹਾ ਇਹ ਰਹੇਗੀ ਕਿਉਂਕਿ ਇਹ place of birth of Khalsa, ਹਾਂਜੀ, ਦੂਜਾ ਇਹਦੇ ਵਿੱਚ ਪਿੱਛੇ ਮਾਊਂਟੇਨਸ ਦੀ ਬੈਕਡ੍ਰੌਪ ਹੈ, ਪਾਣੀ ਹੈ, ਭਾਖੜੇ ਤੋਂ ਕਨਾਲਾਂ ਨਿਕਲਦੀਆਂ, ਵਾਟਰ ਬਾਡੀ ਕ੍ਰੀਏਟ ਕਰ ਸਕਦੇ ਹਾਂ ਅਸੀਂ। ਤੋਂ ਬਾਦਲ ਸਾਹਿਬ ਨੇ ਇਮੀਡੀਏਟਲੀ ਇੱਕ ਸਪੈਸ਼ਲ ਸੁਸਾਇਟੀ ਜਿਹੜੀ ਸੀਗੀ ਉਹ ਰਜਿਸਟਰ ਕਰਕੇ ਕ੍ਰੀਏਟ ਕਰਾਤੀ।
ਆਪਣੀ ਖੂਬਸੂਰਤੀ, ਟੈਕਨੋਲੋਜੀ, ਰੱਖ ਰਖਾਓ, ਵਾਤਾਵਰਣ ਅਤੇ ਹੋਰ ਵੀ ਕਈ ਕਾਰਨਾਂ ਕਰਕੇ ਅੱਜ ਸਰਦਾਰ ਬਾਦਲ ਦਾ ਇਹ ਸੁਪਨਾ ਪੂਰੀ ਦੁਨੀਆ ਵਿੱਚ ਪ੍ਰਸਿੱਧੀ ਹਾਸਲ ਕਰ ਚੁੱਕਿਆ ਹੈ ਅਤੇ ਇਸ ਦਾ ਨਾਂ Limca Book of World Records, India Book of Records, Asia Book of World Records ਵਿੱਚ ਵੀ ਦਰਜ ਹੋ ਚੁੱਕਿਆ ਹੈ। ਵਿਰਾਸਤ ਖਾਲਸਾ ਨੂੰ ਵੇਖਣ ਲਈ ਨਾ ਸਿਰਫ ਸੰਗਤਾਂ ਬਲਕਿ ਦੇਸ਼ ਵਿਦੇਸ਼ ਤੋਂ ਕਈ ਵੱਡੇ ਸਿਆਸਤਦਾਨ ਵੀ ਇੱਥੇ ਪਹੁੰਚ ਚੁੱਕੇ ਨੇ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਨੂੰ ਸਲਾਮ ਕਰ ਚੁੱਕੇ ਨੇ।
ਪ੍ਰਕਾਸ਼ ਸਿੰਘ ਬਾਦਲ ਨੂੰ ਮੌਕਾ ਮਿਲਿਆ, ਉਹਨਾਂ ਨੇ ਜਿੱਥੇ ਸਿੱਖਾਂ ਦਾ ਜਿਹੜਾ ਘਰ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਸਿੱਖੀ ਪ੍ਰਗਟ ਕੀਤੀ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੇ ਉਹਨਾਂ ਨੇ ਵਿਰਾਸਤ ਖਾਲਸਾ ਵਰਗੇ ਇੱਕ ਬਹੁਤ ਵਿਸ਼ਾਲ ਜਿਹੜਾ ਮਤਲਬ ਇਹ ਸਿੱਖਾਂ ਨੂੰ ਸਮਰਪਿਤ ਜਿਹੜਾ ਕੀਤਾ, ਜਿਨ੍ਹਾਂ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਦੁਨੀਆ ਆ ਕੇ ਸਿੱਖਾਂ ਦੇ ਇਤਿਹਾਸ ਨੂੰ ਦੇਖਦੀ ਹੈ। ਅਸੀਂ ਰਿਣੀ ਹੈ, ਜਦ ਤੱਕ ਅਸੀਂ ਜੀਂਦੇ ਰਹਾਂਗੇ ਜਾਂ ਉਦੋਂ ਤੱਕ ਸਰਦਾਰ ਪ੍ਰਕਾਸ਼ ਸਿੰਘ ਦੇ ਕੰਮਾਂ ਦੇ ਅਸੀਂ ਰਿਣੀ ਰਹਾਂਗੇ।
ਜੋ ਬਾਦਲ ਸਾਹਿਬ ਦੀ ਦੇਣ ਹੈ, ਮੈਂ ਕਹਿੰਦਾ ਵੀ ਕੋਈ ਮੁੱਖ ਮੰਤਰੀ ਦੇ ਹੀ ਨਹੀਂ ਸਕਦਾ। ਬਾਦਲ ਸਾਹਿਬ ਕੋਲ ਇਕੱਠੇ ਹੋ ਕੇ ਗਏ ਕਿ ਇੱਥੇ ਕੋਈ ਇੰਡਸਟਰੀ ਲਾਓ। ਬਾਦਲ ਸਾਹਿਬ ਕਹਿਣ ਲੱਗੇ, ਮੈਂ ਇੱਥੇ ਡਰਾਈ ਇੰਡਸਟਰੀ ਲਾਣੀ ਆ, ਧੂਏ ਵਾਲੀ ਨਹੀਂ ਲਾਣੀ। ਔਰ ਉਹਦੇ ਮੁਤਾਬਕ ਉਹਨਾਂ ਨੇ ਵਿਰਾਸਤ ਖਾਲਸਾ ਪੰਜ ਪਿਆਰਿਆਂ ਕੋਲੋਂ ਨੀਂਹ ਰਖਾ ਕੇ ਸ਼ੁਰੂ ਕਰਵਾਇਆ ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਅੱਜ ਅਨੰਦਪੁਰ ਸਾਹਿਬ ਵਿੱਚ ਰੋਜ਼ 50,000 ਬੰਦਾ ਵੀ ਦਰਸ਼ਨ ਕਰਨ ਆਉਂਦਾ।
ਵਿਰਾਸਤ ਖਾਲਸਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਪੰਜਾਬ ਨੂੰ ਉਹਨਾਂ ਦੀ ਇੱਕ ਅਜਿਹੀ ਦੇਣ ਹੈ ਜਿਸ ਨੂੰ ਵੇਖ ਕੇ ਉਹਨਾਂ ਦੀ ਦੂਰਦਰਸ਼ੀ ਸੋਚ, ਸਿੱਖ ਕੌਮ ਅਤੇ ਸਿੱਖ ਇਤਿਹਾਸ ਪ੍ਰਤੀ ਉਹਨਾਂ ਦੇ ਪਿਆਰ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਅਨੰਦਪੁਰ ਸਾਹਿਬ ਤੋਂ ਬਲਜੀਤ ਚਾਨਾ, PTC news.
Punjab ਦਾ ਸਭ ਤੋਂ ਵੱਡਾ ਖਿੱਤਾ ਮਾਲਵਾ ਖਿੱਤਾ, ਪਰ ਲੱਗਦਾ ਕਿ ਸ਼ਾਇਦ ਇਸ ਮਾਲਵੇ ਖਿੱਤੇ ਨੂੰ ਸਰਾਪ ਲੱਗ ਗਿਆ। ਸਰਾਪ ਲੱਗ ਗਿਆ ਕੈਂਸਰ ਦਾ। ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਖਾਸ ਤੌਰ ਤੇ ਬਠਿੰਡਾ, ਮਾਨਸਾ ਇਸ ਏਰੀਆ ਨੂੰ ਅਜਿਹਾ ਘੇਰਾ ਪਾਇਆ ਕਿ ਉਸ ਦੇ ਵਿੱਚੋਂ ਨਿਕਲਣ ਦੇ ਲਈ ਲੋਕਾਂ ਨੂੰ ਬੀਕਾਨੇਰ ਜਾ ਕੇ ਇਲਾਜ ਕਰਾਉਣੇ ਪੈਂਦੇ ਸਨ। ਤੁਸੀਂ ਯਕੀਨ ਮੰਨੋਗੇ ਕਿ ਇੱਥੋਂ ਇੱਕ ਸਪੈਸ਼ਲ ਗੱਡੀ ਵੀ ਚੱਲਦੀ ਹੈ ਜਿਸ ਨੂੰ ਕੈਂਸਰ ਸਪੈਸ਼ਲ ਕਿਹਾ ਜਾਂਦਾ ਹੈ, ਕਿਉਂਕਿ ਉਹ ਗੱਡੀ ਬੀਕਾਨੇਰ ਕੈਂਸਰ ਦੇ ਮਰੀਜ਼ਾਂ ਨੂੰ ਜ਼ਿਆਦਾਤਰ ਲੈ ਕੇ ਜਾਂਦੀ ਸੀ। ਇਹ ਸਭ ਕੁਝ ਵੇਖਦੇ ਹੋਇਆਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਤਹੱਈਆ ਕੀਤਾ ਤੇ ਬਠਿੰਡਾ ਦੇ ਵਿੱਚ ਇੱਕ ਕੈਂਸਰ ਹਸਪਤਾਲ ਬਣਾ ਦਿੱਤਾ। ਅੱਜ ਉਹ ਕੈਂਸਰ ਹਸਪਤਾਲ ਇੱਕ ਵਰਦਾਨ ਸਾਬਤ ਹੋ ਰਿਹਾ ਉਹਨਾਂ ਲੋਕਾਂ ਦੇ ਲਈ ਜੋ ਇਸ ਨਾਮੁਰਾਦ ਬਿਮਾਰੀ ਦਾ ਇਲਾਜ ਨਹੀਂ ਕਰਾ ਪਾਉਂਦੇ, ਉਹਨਾਂ ਲੋਕਾਂ ਲਈ ਇਹ ਵਰਦਾਨ ਬਣ ਰਿਹਾ ਜੋ ਇਸ ਦਾ ਖਰਚਾ ਨਹੀਂ ਚੁੱਕ ਪਾਉਂਦੇ, ਉਹਨਾਂ ਲੋਕਾਂ ਲਈ ਇਹ ਵਰਦਾਨ ਬਣ ਰਿਹਾ ਜੋ ਆਪਣੇ ਸੂਬੇ ਨੂੰ ਛੱਡ ਕੇ ਕਿਸੇ ਦੂਜੇ ਸੂਬੇ 'ਚ ਜਾ ਕੇ ਇਲਾਜ ਨਹੀਂ ਕਰਾ ਪਾ ਰਹੇ।
ਮੁਸ਼ਕਲ ਨੂੰ ਹੱਲ ਕੀਤਾ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਸਾਲ 2011 ਚ ਬਠਿੰਡਾ ਵਿੱਚ ਕੈਂਸਰ ਹਸਪਤਾਲ ਦਾ ਨੀਂਹ ਪੱਥਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਰੱਖਿਆ ਗਿਆ। ਸਾਲ 2016 ਚ ਇਸ ਦਾ ਉਦਘਾਟਨ ਕੀਤਾ ਗਿਆ। ਇਹ ਐਡਵਾਂਸ ਕੈਂਸਰ ਇੰਸਟੀਚਿਊਟ ਨਾ ਸਿਰਫ ਪੰਜਾਬ ਸਗੋਂ ਗੁਆਂਢੀ ਸੂਬਿਆਂ ਦੇ ਲਈ ਵੀ ਅਜਿਹਾ ਵਰਦਾਨ ਸਾਬਤ ਹੋਇਆ, ਜਿੱਥੇ ਹਜ਼ਾਰਾਂ ਮਰੀਜ਼ ਸਿਹਤ ਦਾ ਵਰਦਾਨ ਲੈ ਕੇ ਮੁੜਦੇ ਨੇ।
ਅਸੀਂ ਇਸ ਵਕਤ ਮੌਜੂਦ ਹਾਂ ਬਠਿੰਡਾ ਦੇ Advance Cancer Treatment and Research Centre ਵਿੱਚ, ਜਿਨ੍ਹਾਂ ਨੂੰ ਕਿ ਪ੍ਰਕਾਸ਼ ਸਿੰਘ ਬਾਦਲ ਵੱਲੋਂ ਆਪਣੀ ਸਰਕਾਰ ਸਮੇਂ ਬਣਾਇਆ ਗਿਆ ਸੀ। ਇਸ ਦਾ ਨੀਂਹ ਪੱਥਰ 28/10/2011 ਵਿੱਚ ਰੱਖਿਆ ਗਿਆ ਸੀ ਤੇ ਉਸ ਤੋਂ ਬਾਅਦ ਇਸ ਨੂੰ ਤਿਆਰ ਕਰਕੇ 2016 ਵਿੱਚ ਲੋਕ ਅਰਪਿਤ ਕੀਤਾ ਗਿਆ ਸੀ। ਉਸ ਸਮੇਂ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ ਅਤੇ ਬਾਦਲ ਦੀ ਸਰਕਾਰ ਸੀ। ਇਸ ਇਲਾਕੇ ਵਿੱਚ ਇਹ ਕੈਂਸਰ ਸੈਂਟਰ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ ਸੀ, ਤਾਂ ਜੋ ਇਸ ਮਾਲਵੇ ਇਲਾਕੇ ਵਿੱਚ ਲਗਾਤਾਰ ਵੱਧ ਰਹੀ ਕੈਂਸਰ ਦੀ ਬਿਮਾਰੀ ਤੋਂ ਲੋਕਾਂ ਨੂੰ ਨਿਜਾਤ ਦਿਵਾਈ ਜਾ ਸਕੇ, ਕਿਉਂਕਿ ਇਸ ਇਲਾਕੇ ਦੇ ਲੋਕ ਵੱਡੀ ਗਿਣਤੀ ਵਿੱਚ ਜਿੱਥੇ ਰਾਜਸਥਾਨ ਇਲਾਜ ਕਰਾਉਣ ਲਈ, ਬੀਕਾਨੇਰ, ਦਿੱਲੀ ਵਰਗੇ ਵੱਡੇ ਹਸਪਤਾਲਾਂ ਵਿੱਚ ਜਾਂਦੇ ਸਨ, ਜਿੱਥੇ ਉਹਨਾਂ ਦੀ ਖੱਜਲ ਖੁਆਰੀ ਹੁੰਦੀ ਸੀ, ਪਰੇਸ਼ਾਨੀ ਹੁੰਦੀ ਸੀ, ਉੱਥੇ ਹੀ ਉਹਨਾਂ ਦਾ ਖਰਚਾ ਵੀ ਹੁੰਦਾ ਸੀ। ਪਰ ਉਸ ਨੂੰ ਦੇਖਦੇ ਹੋਏ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੱਲੋਂ ਇੱਥੇ ਐਡਵਾਂਸ ਕੈਂਸਰ ਇੰਸਟੀਚਿਊਟ ਕਮ ਹਸਪਤਾਲ ਬਣਾਇਆ ਗਿਆ।
ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਇਸ ਹਸਪਤਾਲ ਵਿੱਚ ਕੈਂਸਰ ਦੇ ਮਰੀਜ਼ਾਂ ਨੂੰ ਇੱਕ ਛੱਤ ਹੇਠ ਸਾਰੀਆਂ ਸਹੂਲਤਾਵਾਂ ਉਪਲਬਧ ਕਰਵਾਈਆਂ ਗਈਆਂ ਨੇ, ਇਸ ਸੋਚ ਦੇ ਨਾਲ ਕਿ ਮਰੀਜ਼ਾਂ ਜਾਂ ਫਿਰ ਉਹਨਾਂ ਦੇ ਤਿਮਾਰਦਾਰਾਂ ਨੂੰ ਕੋਈ ਖੱਜਲ ਖੁਆਰੀ ਨਾ ਝੱਲਣੀ ਪਏ। ਪਰ ਵੱਡੀ ਗੱਲ ਇਹ ਹੈ ਕਿ ਅੱਜ ਵੀ ਜਦੋਂ ਕੋਈ ਮਰੀਜ਼ ਇਹਨਾਂ ਸਹੂਲਤਾਵਾਂ ਦਾ ਲਾਭ ਲੈਂਦਾ ਹੈ ਤਾਂ ਨਾਲ ਹੀ ਬਾਦਲ ਸਾਹਿਬ ਦਾ ਧੰਨਵਾਦ ਕਰਨਾ ਨਹੀਂ ਭੁੱਲਦਾ।
ਇਲਾਜ ਕਰਾਉਣਾ ਸੀ ਘਰ ਵਾਲੀ ਦਾ, ਨਸੀਬ ਕੌਰ ਦਾ। ਸਾਨੂੰ ਤਾਂ ਜੀ ਬਾਹਰ ਨਾਲੋਂ ਤਾਂ ਇਹ ਬਹੁਤ ਹੀ ਸੌਖਾ ਹੈ ਤੇ ਬਹੁਤ ਹੀ ਸਾਡੇ ਗਰੀਬਾਂ ਲਈ ਚੰਗਾ ਹੈ, ਤੇ ਅਸੀਂ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦੇ, ਜਿਨ੍ਹਾਂ ਨੇ ਕਿ ਇਹ ਸੈਂਟਰ ਇੱਥੇ ਲਿਆਂਦਾ। ਬਹੁਤ ਹੀ ਸਾਨੂੰ ਸਹੂਲਤ ਹੈ ਗਰੀਬ ਜਨਤਾ ਨੂੰ। ਬਾਹਰੋਂ ਵੀ ਆਉਂਦੇ ਮਰੀਜ਼ ਇੱਥੇ। ਕੋਈ ਪਹਿਲਾਂ ਤਾਂ ਜੀ ਪਤਾ ਹੀ ਨਹੀਂ, ਚੰਡੀਗੜ੍ਹ ਰੁਲਦੇ ਫਿਰਦੇ ਸੀ, ਸੁਣਦੇ ਹੁੰਦੇ ਸੀ, ਕੋਈ ਪੁੱਛਦਾ ਨਹੀਂ, ਉੱਥੇ ਫਰੀਦਕੋਟ ਫਿਰਦੇ ਸੀ ਰੁਲਦੇ ਤੇ ਪਰ ਆਹ ਜਦੋਂ ਦਾ ਇੱਥੇ ਬਣਿਆ, ਸੁਣਦੇ ਹਾਂ ਵੀ 2016 ਚ ਬਣਿਆ, ਤੇ ਉਦੋਂ ਦੇ ਅਸੀਂ 4 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ, ਤੇ ਅਸੀਂ ਬਾਦਲ ਸਾਹਿਬ ਨੂੰ ਸਾਰੀ ਉਮਰ ਜ਼ਿੰਦਗੀ ਸਾਡੇ ਬੱਚੇ ਵੀ ਨਹੀਂ ਭੁਲਾ ਸਕਦੇ।
ਕਿ ਆਪਣੇ ਏਮਜ਼ ਹਸਪਤਾਲ ਆ ਗਿਆ, ਕਿਵੇਂ ਇਹ ਹਸਪਤਾਲ ਆ ਗਿਆ, ਬਹੁਤ ਫਾਇਦਾ ਹੁੰਦਾ ਮਰੀਜ਼ਾਂ ਨੂੰ, ਨਹੀਂ ਦੂਰ ਧੱਕੇ ਖਾਣੇ ਪੈਂਦੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਬਾਦਲ ਸਾਹਿਬ ਦਾ ਦੇਣ ਅਸੀਂ ਸਾਰੀ ਉਮਰ ਨਹੀਂ ਦੇ ਸਕਦੇ। ਬਹੁਤ ਵਧੀਆ ਕਹਿੰਦੇ ਹਾਂ ਵੀ ਬਹੁਤ ਵਧੀਆ ਕੰਮ ਕੀਤੇ ਬਾਦਲ ਸਾਹਿਬ ਨੇ।
ਕਈ ਮਰੀਜ਼ ਤਾਂ ਦੂਜੇ ਸੂਬਿਆਂ ਤੋਂ ਆ ਕੇ ਇੱਥੇ ਆਪਣਾ ਇਲਾਜ ਕਰਵਾ ਰਹੇ ਨੇ। ਇੱਥੇ ਮੌਜੂਦ ਸਹੂਲਤਾਂ ਦੇ ਲਈ ਸਰਦਾਰ ਬਾਦਲ ਦਾ ਸ਼ੁਕਰੀਆ ਅਦਾ ਕਰ ਰਹੇ ਨੇ।
ਕਿੱਥੋਂ ਆਏ ਹੈਗੇ?
ਹਾਂਜੀ, ਸਰਸੇ ਤੋਂ ਜੀ।
ਅੱਛਾ, ਇਲਾਜ ਚੱਲ ਰਿਹਾ ਇੱਥੇ?
ਹਾਂਜੀ, ਮੈਂ ਤਾਂ ਕਹਿੰਦਾ ਜੀ ਬਹੁਤ ਵਧੀਆ, ਧੰਨਵਾਦ ਬਾਦਲ ਸਾਹਿਬ ਦਾ ਜੀ, ਜਿਹਨਾਂ ਹਸਪਤਾਲ ਬਣਾਇਆ ਗਰੀਬਾਂ ਵਾਸਤੇ ਜੀ। ਬਾਹਰ ਜਾਣੇ ਦਿੱਕਤ ਹੁੰਦੀ ਹੈ, ਇੱਥੇ ਸਾਨੂੰ ਨੇੜੇ ਪੈਂਦਾ ਜੀ, ਟ੍ਰੀਟਮੈਂਟ ਵਧੀਆ ਜੀ, ਕੋਈ ਦਿੱਕਤ ਨਹੀਂ ਗੀ।
ਕੈਂਸਰ ਵਰਗੀ ਬਿਮਾਰੀ ਜੋ ਮਰੀਜ਼ ਅਤੇ ਉਹਨਾਂ ਦੇ ਪਰਿਵਾਰ ਨੂੰ ਭਾਵਨਾਤਮਕ ਤੌਰ ਤੇ ਵੀ ਤੋੜ ਕੇ ਰੱਖ ਦਿੰਦੀ ਹੈ, ਤੇ ਅਜਿਹੀ ਬਿਮਾਰੀ ਦੇ ਇਲਾਜ ਵਿੱਚ ਹੋਣ ਵਾਲੀ ਖੱਜਲ ਖੁਆਰੀ ਖਾਸ ਤੌਰ ਤੇ ਗਰੀਬ ਲੋਕਾਂ ਲਈ ਕਿਸੇ ਤਸ਼ੱਦਦ ਤੋਂ ਘੱਟ ਨਹੀਂ ਹੈ। ਤੇ ਇਸੇ ਪਰੇਸ਼ਾਨੀ ਨੂੰ ਸਮਝਦੇ ਹੋਏ ਬਾਦਲ ਸਾਹਿਬ ਵੱਲੋਂ ਚੁੱਕੇ ਗਏ ਕਦਮ ਕਈ ਦਹਾਕਿਆਂ ਤੱਕ ਕਿੰਨੀਆਂ ਹੀ ਪੀੜ੍ਹੀਆਂ ਨੂੰ ਫਾਇਦਾ ਪਹੁੰਚਾਉਂਦੇ ਰਹਿਣਗੇ। ਬਠਿੰਡਾ ਤੋਂ ਮਨੀਸ਼ ਗਰਗ, PTC news.
ਕਿਸੇ ਵੀ ਮੁਲਕ ਤੇ ਕਿਸੇ ਵੀ ਸੂਬੇ ਦੇ ਲਈ ਸਭ ਤੋਂ ਵੱਧ ਜ਼ਰੂਰੀ ਹੁੰਦਾ ਤਰੱਕੀ ਦੇ ਲਈ, ਵਿਕਾਸ ਦੇ ਲਈ ਰਾਅ ਮਟੀਰੀਅਲ ਦਾ ਹੋਣਾ, ਤੇ ਰਾਅ ਮਟੀਰੀਅਲ ਦੇ ਵਿੱਚ ਸਭ ਤੋਂ ਪਹਿਲਾਂ ਜਿਸ ਦਾ ਨਾਮ ਆਉਂਦਾ ਉਹ ਹੈ ਪਾਵਰ, ਯਾਨੀ ਕਿ ਬਿਜਲੀ। ਜੇ ਕਿਸੇ ਸੂਬੇ ਦੇ ਕੋਲ ਬਿਜਲੀ ਨਹੀਂ ਹੈ ਤਾਂ ਉੱਥੇ ਇਨਵੈਸਟਮੈਂਟ ਵੀ ਨਹੀਂ ਹੁੰਦੀ। ਜੇ ਬਿਜਲੀ ਦੀ ਕਿੱਲਤ ਹੈ ਤਾਂ ਉੱਥੇ ਨਵੇਂ ਉਦਯੋਗਿਕ ਘਰਾਣੇ ਆਉਣ ਤੋਂ ਵੀ ਡਰਦੇ ਨੇ। ਇਹ ਗੱਲ ਸਮਝ ਲਈ ਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਜਦੋਂ ਉਹਨਾਂ ਦੀ ਸਰਕਾਰ ਬਣੀ, ਜਦੋਂ ਪਹਿਲੀ ਵਾਰ ਉਹਨਾਂ ਦੀ ਸਰਕਾਰ, ਯਾਨੀ ਕਿ ਆ ਜਿਹੜਾ 10 ਸਾਲ ਇਕੱਠਾ ਸਰਕਾਰ ਬਣੀ, ਪਹਿਲੇ ਟਨਿਓਰ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਬਣੀ ਤਾਂ ਪੰਜਾਬ ਇੱਕ ਗਹਿਰੇ ਬਿਜਲੀ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਸੀ। ਲੰਬੇ ਲੰਬੇ ਕੱਟ ਲੱਗਦੇ ਸੀ, 6 ਤੋਂ ਲੈ ਕੇ 8-8 ਘੰਟੇ ਤੱਕ ਤੇ ਕੱਟ ਲੱਗਦੇ ਸੀ, ਕਿਉਂਕਿ ਬਿਜਲੀ ਦੀ ਪ੍ਰੋਡਕਸ਼ਨ ਹੈ ਨਹੀਂ ਸੀ, ਖਪਤ ਬਹੁਤ ਸੀ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪੰਜਾਬ ਨੂੰ ਬਿਜਲੀ ਸਰਪਲਸ ਵਾਲਾ ਸੂਬਾ ਬਣਾਉਣ ਦਾ ਸੁਪਨਾ ਵੇਖਿਆ। ਨਾ ਸਿਰਫ ਸੁਪਨਾ ਵੇਖਿਆ ਬਲਕਿ ਉਸ ਨੂੰ ਸੱਚ ਕਰ ਵਿਖਾਇਆ।
ਚਿਮਨੀਆਂ ਤੋਂ ਉੱਠਦਾ ਇਹ ਧੂੰਆਂ ਪੰਜਾਬ ਦੇ ਰੌਸ਼ਨ ਹੋਣ ਦੀ ਗਵਾਹੀ ਭਰਦਾ ਹੈ। ਇਹ ਧੂੰਆਂ ਦੱਸਦਾ ਕਿ ਪੰਜਾਬ ਦਾ ਕੋਈ ਘਰ ਹਨੇਰੇ ਵਿੱਚ ਨਹੀਂ ਡੁੱਬਿਆ ਅਤੇ ਇਹ ਧੂੰਆਂ ਹੀ ਦੱਸਦਾ ਹੈ ਕਿ ਪੰਜਾਬ ਤਰੱਕੀ ਕਰ ਰਿਹਾ ਹੈ ਅਤੇ ਇਸ ਪੰਜਾਬ ਨੂੰ ਇੱਥੇ ਤੱਕ ਲਿਆਉਣ ਦਾ ਸਿਹਰਾ ਬੰਨਿਆ ਜਾਂਦਾ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਿਰ ਤੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿੱਚ ਜਦੋਂ ਸਾਲ 2007 ਵਿੱਚ ਸਰਕਾਰ ਬਣੀ ਤਾਂ ਸ਼ਹਿਰਾਂ ਅਤੇ ਪਿੰਡਾਂ ਵਿੱਚ 18-18 ਘੰਟੇ ਦੇ ਕੱਟ ਲੱਗਦੇ ਸਨ। ਮੰਗ ਅਤੇ ਸਪਲਾਈ ਵਿਚਾਲੇ 16 ਤੋਂ 25% ਦਾ ਫਰਕ ਸੀ। ਜ਼ਰਾ ਇਹਨਾਂ ਅੰਕੜਿਆਂ ਤੇ ਗੌਰ ਕਰੋ।
ਸਾਲ 2009 ਵਿੱਚ ਬਿਜਲੀ ਦੀ ਮੰਗ 9786 ਮੈਗਾਵਾਟ ਸੀ ਅਤੇ ਇਸ ਵਿੱਚ 2379 ਮੈਗਾਵਾਟ ਦੀ ਕਮੀ ਆ ਰਹੀ ਸੀ। ਪਾਵਰਕਾਮ ਦੇ ਤਿੰਨੇ ਥਰਮਲ ਪਲਾਂਟ ਪੂਰੇ ਲੋਡ ਤੇ ਕੰਮ ਕਰ ਰਹੇ ਸਨ, ਪਰ ਫਿਰ ਵੀ ਮੰਗ ਪੂਰੀ ਨਹੀਂ ਸੀ ਹੋ ਰਹੀ। ਅਜਿਹੇ ਵਿੱਚ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੂਬੇ ਵਿੱਚ ਨਵੇਂ ਥਰਮਲ ਪਲਾਂਟ ਲਗਾਉਣ ਦਾ ਫੈਸਲਾ ਕੀਤਾ। ਇਸ ਦੇ ਲਈ ਗਲੋਬਲ ਟੈਂਡਰ ਮੰਗੇ ਗਏ। ਰਾਜਪੁਰਾ ਅਤੇ ਤਲਵੰਡੀ ਸਾਬੋ ਥਰਮਲ ਪਲਾਂਟ ਬੋਲੀ ਤਹਿਤ ਸਥਾਪਿਤ ਕੀਤੇ ਗਏ, ਜਦੋਂ ਕਿ ਗੋਇੰਦਵਾਲ ਸਾਹਿਬ ਵਿੱਚ ਪ੍ਰਾਈਵੇਟ ਕੰਪਨੀਆਂ ਅਤੇ ਰਾਜ ਸਰਕਾਰ ਦਰਮਿਆਨ ਹੋਏ ਸਮਝੌਤੇ ਦੇ ਤਹਿਤ ਥਰਮਲ ਪਲਾਂਟ ਸਥਾਪਿਤ ਕੀਤਾ ਗਿਆ।
ਪੰਜਾਬ ਦੇ ਵਿੱਚ ਪਹਿਲਾਂ ਬਿਜਲੀ ਕੱਟ ਜਿਹੜੇ ਆ 5-5, 7-7 ਘੰਟੇ ਦੇ ਦੇਖਦੇ ਰਹੇ, ਪਰ ਬਾਦਲ ਸਾਹਿਬ ਦੇ ਆਉਣ ਨਾਲ ਇੱਕ ਬੜਾ ਖੁਸ਼ਗਵਾਰ ਸਮਾਂ ਆਇਆ ਉਹ ਕਿ ਉਹਨਾਂ ਨੇ ਜਿਹੜੇ ਨਵੇਂ ਪਾਵਰ ਪਰਚੇਜ਼ ਐਗਰੀਮੈਂਟ ਕੀਤੇ ਜਾਂ ਕੋਈ ਉਹਨਾਂ ਨੇ ਨਵੇਂ ਜਿਹੜੇ ਐਗਜ਼ਿਸਟਿੰਗ ਪਲਾਂਟ ਸੀ ਉਹਨਾਂ ਦੀ ਵੀ ਦੁਬਾਰਾ ਜਿਹੜੀ ਜਨਰੇਸ਼ਨ ਕਪੈਸਿਟੀ ਹੈ ਉਹਨੂੰ ਲੈਵਲ ਤੱਕ ਲੈ ਕੇ ਆਏ। ਉਹਦੇ ਨਾਲ ਇੱਕ ਸਮਾਂ ਸਾਡੇ ਕੋਲ ਇਹੋ ਜਿਹਾ ਆਇਆ ਜਦੋਂ ਪੰਜਾਬ ਵਿੱਚ ਜਿਹੜੀ ਸਾਡੀ ਪਾਵਰ ਸਪਲਾਈ ਸੀ ਉਹ ਪੂਰੀ ਹੋ ਗਈ ਤੇ ਇੰਜ ਕਹਿਣਾ ਚਾਹੀਦਾ ਹੈ ਕਿ ਅਸੀਂ ਸਰਪਲਸ ਸਟੇਟ ਹੋ ਗਈ, ਤੇ ਇਹ ਇੱਕ ਬਹੁਤ ਵੱਡੀ ਅਚੀਵਮੈਂਟ ਸੀ ਬਾਦਲ ਸਾਹਿਬ ਦੀ।
ਸਾਲ 2007 ਤੋਂ ਪਹਿਲਾਂ ਬਿਜਲੀ ਦੀ ਕਮੀ ਨਾਲ ਜੂਝ ਰਹੇ ਸੂਬੇ ਨੂੰ ਬਾਦਲ ਸਾਹਿਬ ਨੇ ਪਾਵਰ ਪਲਾਂਟ ਸਥਾਪਿਤ ਕਰਕੇ ਪਾਵਰ ਸਰਪਲਸ ਸੂਬਾ ਬਣਾ ਦਿੱਤਾ। ਪਾਵਰ ਸੈਕਟਰ ਰਿਫਾਰਮਜ਼ ਫੋਰਮ ਦੇ ਕਨਵੀਨਰ ਅਤੇ ਪਾਵਰਕਾਮ ਦੇ ਸਾਬਕਾ ਉਪ ਮੁੱਖ ਇੰਜੀਨੀਅਰ ਭੁਪਿੰਦਰ ਸਿੰਘ ਕਹਿੰਦੇ ਨੇ ਕਿ ਬਾਦਲ ਸਾਹਿਬ ਦੀ ਸੋਚ ਅਤੇ ਫੈਸਲਿਆਂ ਨੇ ਪੰਜਾਬ ਨੂੰ ਰੌਸ਼ਨ ਕੀਤਾ ਸੀ, ਪਰ ਬਾਅਦ ਵਿੱਚ ਆਈਆਂ ਸਰਕਾਰਾਂ ਨੇ ਇਸ ਦੀ ਸੰਭਾਲ ਨਹੀਂ ਕੀਤੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਜਦੋਂ ਮੁੱਖ ਮੰਤਰੀ, ਉਹਨਾਂ ਦੇ ਟੈਨਿਓਰ 'ਚ ਉਹਨਾਂ ਨੇ ਪੰਜਾਬ ਵਿੱਚ ਤਕਰੀਬਨ 4000 ਮੈਗਾਵਾਟ ਜਿਹੜੀ ਹੈ ਬਿਜਲੀ ਉਤਪਾਦਨ ਵਧਾਇਆ। ਉਹਦੇ ਨਾਲ ਪੰਜਾਬ ਇੱਕ ਬਿਜਲੀ ਦੀ ਘਾਟ ਜਿਹੜੀ ਜੇ ਤੋਂ ਜੂਝ ਰਿਹਾ ਸੀਗਾ, ਉਹ ਤੋਂ ਨਿਕਲ ਕੇ ਪੰਜਾਬ ਇੱਕ ਪਾਵਰ ਸਰਪਲਸ ਸੂਬਾ ਬਣਿਆ। ਤੇ ਆਉਣ ਵਾਲੇ ਉਸ ਤੋਂ ਬਾਅਦ ਸੰਨ 17 18 18 19 ਵਿੱਚ ਪੰਜਾਬ ਨੇ ਬਤੌਰ ਬਿਜਲੀ ਵੇਚੀ ਹੈ ਤੇ ਉਹ ਤੋਂ ਮੁਨਾਫਾ ਕਮਾਇਆ। ਪੰਜਾਬ ਹੁਣ ਫੇਰ ਇੱਕ ਪਾਵਰ ਡੈਫਿਸਿਟ ਚ ਆ ਗਿਆ, ਜਿਸ ਦੇ ਕਾਰਨ 2 ਸਾਲ ਪਹਿਲੇ ਸਾਨੂੰ ਸੰਨ 21 ਦੀਆਂ ਜਿਹੜੀਆਂ ਗਰਮੀਆਂ, ਉਹਦੇ ਵਿੱਚ ਬਿਜਲੀ ਦੀ ਘਾਟ ਮਹਿਸੂਸ ਹੋਈ। ਹੁਣ ਦਫ਼ਤਰਾਂ ਦੇ ਸਮੇਂ ਬਦਲਣੇ ਜਾਂ ਹੋਰ ਰੈਗੂਲੇਟਰੀ ਮੈਜਰਸ ਜਿਹਨੂੰ ਕਹਿੰਦੇ ਆ, ਉਹਦੀ ਗੱਲਬਾਤ ਕੀਤੀ ਜਾ ਰਹੀ ਹੈ। ਇਹ ਇੱਕ ਅੰਦਾਜ਼ਾ ਇਹ ਤੋਂ ਲਾਇਆ ਜਾ ਸਕਦਾ ਹੈ ਕਿ ਪੰਜਾਬ 'ਚ ਬਿਜਲੀ ਦੀ ਘਾਟ ਇਸ ਸਾਲ ਵੀ ਅਸੀਂ ਉਹਦੇ ਨਾਲ ਸਾਨੂੰ ਜੂਝਣਾ ਪਏਗਾ।
ਪੰਜਾਬ ਦੇ ਪਾਵਰ ਸਰਪਲਸ ਹੋਣ ਦਾ ਫਾਇਦਾ ਜਿੱਥੇ ਆਮ ਜਨਤਾ ਨੂੰ ਮਿਲਿਆ, ਉੱਥੇ ਹੀ ਛੋਟੀਆਂ ਸਨਅਤਾਂ ਨੇ ਵੀ ਇਸ ਦੌਰ ਵਿੱਚ ਖਾਸੀ ਤਰੱਕੀ ਕੀਤੀ ਅਤੇ ਵੱਡੀਆਂ ਸਨਅਤਾਂ ਦਾ ਵੀ ਪਲਾਇਨ ਰੁਕ ਗਿਆ। ਇੱਥੋਂ ਤੱਕ ਕਿ ਲੋਕ ਇਨਵਰਟਰ ਅਤੇ ਜਨਰੇਟਰ ਬਾਰੇ ਵੀ ਭੁੱਲ ਗਏ ਸਨ।
ਉਹਨਾਂ ਨੇ ਇੱਥੇ ਆਪਣੇ ਰਾਜਪੁਰੇ ਹੀ ਥਰਮਲ ਪਲਾਂਟ ਐਸਟੈਬਲਿਸ਼ ਕੀਤਾ, ਉਸ ਦੇ ਨਾਲ ਹੋਰ ਵੀ ਥਰਮਲ ਪਲਾਂਟ ਐਸਟੈਬਲਿਸ਼ ਹੋ ਗਈ, ਜਿਨ੍ਹਾਂ ਨਾਲ ਕਿ ਇੱਕ ਪਾਵਰ ਸਰਪਲਸ ਸਟੇਟ ਬਣਾਇਆ ਪੰਜਾਬ ਨੂੰ। 2012 ਚ ਜਦੋਂ ਜਾਂਦੀ ਸਰਕਾਰ ਸੀ, ਉਹ ਕਹਿੰਦੇ ਜਾਂਦੀ ਸਰਕਾਰਾਂ ਤਾਂ ਬਾਅਦ ਚ ਬਣਾਉਂਦੇ ਨੇ, ਜਾਣ ਤੋਂ ਪਹਿਲਾਂ ਹੀ ਕਹਿ ਗਏ ਸੀਗੇ ਅੱਜ ਆਪਾਂ ਪਾਵਰ ਸਰਪਲਸ ਸੂਬਾ ਹੈਗੇ ਆ। ਤੇ ਉਹਦਾ ਫਾਇਦਾ ਕੀ ਹੋਇਆ? ਸਾਨੂੰ ਪਾਵਰ ਕੱਟ 'ਚ ਫਾਇਦਾ ਹੋ ਗਿਆ, ਪਾਵਰ ਕੱਟ ਘਟ ਗਏ, ਖਤਮ ਹੀ ਹੋ ਗਏ ਸੀ ਪਾਵਰ ਕੱਟ।
ਪੰਜਾਬ ਦੇ ਲੋਕ ਉਸ ਵੇਲੇ ਨੂੰ ਯਾਦ ਕਰਦੇ ਨੇ ਤਾਂ ਬਾਦਲ ਸਾਹਿਬ ਦਾ ਧੰਨਵਾਦ ਕਰਦੇ ਨਹੀਂ ਥੱਕਦੇ, ਜਦੋਂ ਉਹਨਾਂ ਵੱਲੋਂ ਸੂਬੇ ਵਿੱਚ ਲਗਾਏ ਗਏ ਨਵੇਂ ਥਰਮਲ ਪਲਾਂਟਾਂ ਕਰਕੇ ਲੋਕਾਂ ਨੂੰ ਲੰਮੇ ਲੰਮੇ ਬਿਜਲੀ ਕੱਟਾਂ ਤੋਂ ਰਾਹਤ ਮਿਲੀ ਸੀ। ਪੱਤਰਕਾਰ ਰਾਜੇਸ਼ ਸ਼ਰਮਾ ਕਹਿੰਦੇ ਨੇ ਕਿ ਇੱਕ ਸਮਾਂ ਸੀ ਜਦੋਂ ਪੰਜਾਬ ਸਰਕਾਰ ਨੇ ਬਿਜਲੀ ਦੀ ਘਾਟ ਕਰਕੇ ਸਰਕਾਰੀ ਦਫ਼ਤਰਾਂ ਦਾ ਸਮਾਂ ਬਦਲ ਦਿੱਤਾ ਸੀ ਅਤੇ ਬਾਦਲ ਸਾਹਿਬ ਕਰਕੇ ਬਿਜਲੀ ਦੇ ਕੱਟ ਲੱਗਣੇ ਤੱਕ ਬੰਦ ਹੋ ਗਏ ਸਨ।
ਮੈਂ 98 ਦੇ ਐਂਡ ਦੇ ਵਿੱਚ ਪੱਤਰਕਾਰੀ ਦੇ ਵਿੱਚ ਆਇਆ ਸੀ। ਉਸ ਸਮੇਂ ਦੌਰਾਨ ਜਿਹੜੀ 97 ਤੋਂ ਲੈ ਕੇ 2002 ਵਾਲੀ ਬਾਦਲ ਸਾਹਿਬ ਦੀ ਸਰਕਾਰ ਹੈ, ਉਦੋਂ ਵੀ ਉਹਨਾਂ ਨੇ ਜਿਹੜੇ ਐਨਰਜੀ ਬਾਰੇ, ਪਾਵਰ ਬਾਰੇ ਜਿਹੜੇ ਪਾਵਰ ਪਲਾਂਟ ਸ਼ੁਰੂ ਕੀਤੇ ਸੀ, ਤਾਂ ਖਾਸ ਕਰਕੇ ਜਿਹੜਾ ਆਪਣੇ ਨੇੜੇ ਹੀ ਹੈ 20 ਕਿਲੋਮੀਟਰ ਦੂਰ ਰਾਜਪੁਰੇ ਥਰਮਲ ਪਲਾਂਟ ਲਾਇਆ, ਤਲਵੰਡੀ ਸਾਬੋ ਲਗਾਇਆ। ਇੱਕ ਤਰੀਕੇ ਨਾਲ ਜਿਹੜੇ 2002 ਤੋਂ 7 ਤੱਕ ਕੱਟ ਲੱਗਦੇ ਸੀ 5-5 ਘੰਟਿਆਂ ਦੇ, 4-4 ਘੰਟਿਆਂ ਦੇ, ਪਿੰਡਾਂ ਦੇ ਵਿੱਚ ਤਾਂ ਲਾਈਟ ਆਉਂਦੀ ਸੀ 3 ਘੰਟੇ, 4 ਘੰਟੇ। ਉਹ ਜਿਹੜੇ ਪਾਵਰ ਕੱਟ ਖਤਮ ਜਿਹੜੇ ਹੋਏ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਦੇ ਨਾਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ 'ਚ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਨੂੰ ਸਰਪਲਸ ਬਿਜਲੀ ਸਟੇਟ ਬਣਾਉਣ ਦੇ ਵਿੱਚ, ਜੋ ਉਹਨਾਂ ਨੇ ਕਿਹਾ ਕਰਕੇ ਦਿਖਾਇਆ। ਇਹ ਵਿਜ਼ਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਹੀ ਸੀ।
ਉਂਝ ਤਾਂ ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾਉਣ ਦੇ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸੈਂਕੜੇ ਅਜਿਹੇ ਫੈਸਲੇ ਲਏ ਗਏ, ਜਿਸ ਦਾ ਫਾਇਦਾ ਸੂਬੇ ਦੀ ਜਨਤਾ ਨੂੰ ਪੀੜ੍ਹੀ ਦਰ ਪੀੜ੍ਹੀ ਹੁੰਦਾ ਰਹੇਗਾ। ਪਰ ਪੰਜਾਬ ਨੂੰ ਬਿਜਲੀ ਸੰਕਟ ਦੇ ਵਿੱਚੋਂ ਕੱਢਣਾ ਅਤੇ ਪੰਜਾਬ ਨੂੰ ਰੌਸ਼ਨ ਕਰਨਾ ਉਹਨਾਂ ਦੀ ਇੱਕ ਅਜਿਹੀ ਉਪਲਬਧੀ ਹੈ ਜਿਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ।
ਸੋ ਅਜਿਹੇ ਹੋਰ ਬਹੁਤ ਸਾਰੇ ਕੰਮ ਸੀਗੇ ਜੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਦੇਖ ਰੇਖ ਦੇ ਵਿੱਚ ਹੋਏ। ਇਸੇ ਕਰਕੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਅੱਜ ਪੰਜਾਬ ਉਹਨਾਂ ਨੂੰ ਯਾਦ ਕਰ ਰਿਹਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।